ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਆਪਾਂ। ਦਿਨ ਹੈਗਾ ਅੱਜ ਸੋਮਵਾਰ ਦਾ। ਵੀਡੀਓ ਸ਼ੁਰੂ ਕਰਦੇ ਹਾਂ ਆਪਾਂ ਦਿਨ ਸੋਮਵਾਰ ਦਾ ਤੇ ਟਾਈਮ ਹੋ ਗਿਆ ਸ਼ਾਮ ਦਾ, ਸ਼ਾਮ ਦੇ ਸਵਾ ਕੁ ਚਾਰ ਹੋ ਗਏ ਤੇ ਸਵਾ ਚਾਰ ਵਜੇ ਵੀਡੀਓ ਸ਼ੁਰੂ ਕਰਨ ਲੱਗੇ ਅੱਜ। ਪਹਿਲਾਂ ਬਸ ਹੈ ਨਹੀਂ ਸੀ ਕੋਈ ਵੀਡੀਓ ਬਣਾਈ ਨਹੀਂ ਆਪਾਂ ਕਿਸੇ ਦੀ, ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਹੁਣ ਆਪਾਂ ਮਾਂਜਦੇ ਹਾਂ ਚਾਹ ਵਾਲੇ ਭਾਂਡੇ, ਚਾਹ ਵਾਲੇ ਭਾਂਡੇ ਤੋਂ ਸ਼ੁਰੂ ਕਰਦੇ ਹਾਂ। ਤੇ ਅੱਜ ਸਵੇਰੇ ਆਪਾਂ ਪਹਿਲਾਂ ਕਰਨੀ ਸੀਗੀ ਰਸੋਈ ਸਾਫ਼, ਰਸੋਈ ਦਾ ਸਮਾਨ ਕੱਢਣਾ ਸੀਗਾ। ਬਸ ਨਾ ਮੇਰੀ ਹਿੰਮਤ ਹੀ ਨਹੀਂ ਪਈ ਹੈਗੀ, ਕਿਉਂਕਿ ਰਸੋਈ ਦੀ ਸਾਫ਼ ਸਫਾਈ ਨਾ ਜ਼ਿਆਦਾ ਹੁੰਦੀ ਹੈ, ਕਮਰਿਆਂ ਤੋਂ ਜ਼ਿਆਦਾ ਹੁੰਦੀ ਹੈ ਤੇ ਰਸੋਈ ਦਾ ਸਮਾਨ ਵੱਧ ਹੁੰਦਾ ਵਾ, ਬਸ ਐਂ ਡਰ ਲੱਗੀ ਜਾਂਦਾ ਗਾ। ਇੱਕ ਵਾਰੀ ਜਦੋਂ ਕੱਢ ਲਿਆ ਫਿਰ ਤਾਂ ਆਪੇ ਹੌਸਲਾ ਜਿਹਾ ਪੈ ਜਾਊਗਾ, ਕਿਉਂ ਫਿਰ ਤਾਂ ਹੋਊਗਾ ਵੀ ਹੁਣ ਤਾਂ ਸਮਾਰ ਕੇ ਆਪਦਾ ਸਮਾਨ ਰੱਖਣਾ ਹੀ ਪਊਗਾ। ਅੱਜ ਕੁਛ ਮੈਂ ਨਾ ਥੱਕ ਜ਼ਿਆਦੇ ਗਈ, ਅੱਜ ਮੇਰੇ ਕੱਪੜੇ ਬਹੁਤ ਸੀ ਧੋਣ ਵਾਲੇ, ਤੇ ਆਪਣੀ ਤੁਹਾਨੂੰ ਪਤਾ ਵਾਸ਼ਿੰਗ ਮਸ਼ੀਨ ਖਰਾਬ ਹੋਈ ਪਈ ਹੈਗੀ, ਹੱਥਾਂ ਨਾਲ ਧੋਣੇ ਪੈਂਦੇ ਆ। ਤੇ ਕੁਛ ਪਰਦੇ ਲਾਹੇ ਸੀ ਕੱਲ੍ਹ ਆਪਾਂ, ਪਰਦੇ ਧੋਤੇ ਮੈਂ। ਤੇ ਬਸ ਇਹ ਸੀਗਾ ਅੱਜ ਮੌਸਮ ਸੋਹਣਾ ਗਾ, ਚੱਲ ਆਪਾਂ ਕੱਪੜੇ ਧੋ ਲਈਏ। ਇਹਦਾ ਕੀ ਪਤਾ ਹਨਾ, ਰੱਬ ਦਾ ਕੋਈ ਪਤਾ ਨਹੀਂ ਹੈਗਾ ਜੀ ਕਿਹੜੇ ਵੇਲੇ ਕਿਸੇ ਪਾਸੋਂ ਚੜ੍ਹ ਕੇ ਆ ਜਾਏ। ਹੁਣ ਤਾਂ ਬਸ ਐਂ ਤੁਰਿਆ ਜਾਂਦਾ ਹੀ ਆ ਜਾਂਦਾ ਗਾ ਮੀਂਹ। ਅੱਜ ਦੇ ਦਿਨ ਸੋਹਣਾ ਲਾਇਆ ਬਸ, ਨਹੀਂ ਤਾਂ ਕਦੇ ਪਿਛਲੇ ਪਹਿਰ ਕਦੇ ਪਹਿਲੇ ਪਹਿਰ ਮੀਂਹ ਜ਼ਰੂਰ ਆਉਂਦਾ ਹੁੰਦਾ ਸੀ। ਅੱਜ ਸਾਰਾ ਦਿਨ ਵਧੀਆ ਸਾਫ਼ ਲੱਗਿਆ ਗਾ। ਤੇ ਅੱਜ ਤਾਂ ਨਾ ਜਿਵੇਂ ਪਹਿਲਾਂ ਹਨਾ ਠੰਡ ਲੱਗਣ ਲੱਗ ਗਈ ਸੀ ਪੱਖਿਆਂ ਹੇਠਾਂ, ਰਾਤ ਨੂੰ ਵੀ ਠੰਡ ਲੱਗਣ ਲੱਗ ਜਾਂਦੀ ਸੀ, ਛੱਤ ਵਾਲਾ ਪੱਖਾ ਵੀ ਨਹੀਂ ਝੱਲਿਆ ਜਾਂਦਾ ਸੀਗਾ। ਤੇ ਅੱਜ ਇੰਨੀ ਗਰਮੀ ਹੋਈ ਪਈ ਹੈਗੀ, ਰੱਬ ਦੇ ਰੰਗ ਨੇ ਜੀ ਹਨਾ, ਕਦੇ ਗਰਮੀ ਕਦੇ ਠੰਡ, ਘੰਟੇ 'ਚ ਗਰਮੀ ਕਰ ਦਿੰਦਾ ਇਹ ਤਾਂ, ਤੇ ਘੰਟੇ 'ਚ ਪਾਲਾ ਲੱਗਣ ਲਾ ਦਿੰਦਾ ਹੈਗਾ। ਤੇ ਦੁਪਹਿਰੇ ਜੇ ਮੈਂ ਇੱਥੇ ਨਾ ਪਿਛਲੇ ਜੇ ਪੈਰ ਹੀ ਚੰਨੀ ਵੱਜੇ ਪਏ ਸੀ, ਉਦੋਂ ਮੈਂ ਭਿੰਡੀਆਂ ਧੋ ਕੇ ਪਾਉਣ ਲੱਗ ਗਈ ਧੁੱਪੇ। ਮੈਂ ਕਿਹਾ ਚੱਲ ਵੀ ਉਰਾ ਮੈਂ ਚੱਪਲਾਂ ਜਿਹੀਆਂ ਪਾਈਆਂ ਨਾ ਆਪਣੇ ਆ ਲੋਕਟ ਕੋਲੇ ਕੰਧੋਲੀ ਤੇ ਟੂਟੀ ਕੋਲੇ ਧੋਂਦੀ ਸੀ, ਪੈਰ ਮੱਚ ਗਏ ਮੇਰੇ। ਬਸ ਇਹੀ ਆ ਹਨਾ ਰੱਬ ਦਾ ਵੀ, ਤਾਂ ਹੀ ਕਹਿੰਦੇ ਆ ਵੀ ਰੱਬ ਦਾ ਕੋਈ ਪਤਾ ਨੀਗਾ, ਠੰਡ ਲੱਗਣ ਲਾ ਦਿੰਦਾ, ਨਹੀਂ ਪੈਰ ਮੱਚਣ ਲਾ ਤੇ। ਅੱਜ ਧਰਤੀ ਇੰਨੀ ਗਰਮ ਸੀ, ਮੈਂ ਤਾਂ ਆਖਿਆ ਮੈਂ ਚੱਪਲਾਂ ਪਾਉਣੀਆਂ ਸੀ, ਪੈਰ ਮੱਚ ਗਏ। ਤੇ ਪਾਣੀ ਅੱਜ ਤਾਂ ਟੈਂਕੀਆਂ ਵਾਲਾ ਵੀ ਨਾ ਵਿੱਚੋਂ ਪਾਈਪਾਂ ਗਰਮ ਹੋ ਜਾਂਦੀਆਂ, ਜਦੋਂ ਮੂਹਰੋਂ ਮੂਹਰੋਂ ਪਾਣੀ ਕੱਢਦੇ ਆ ਵੀ ਗਰਮ ਆਉਂਦਾ ਵਾ, ਫਿਰ ਠੰਡਾ ਹੋਣ ਲੱਗ ਜਾਂਦਾ। ਇਹਦਾ ਤਾਂ ਪਤਾ ਹੀ ਨਹੀਂ ਹੈਗਾ ਰੱਬ ਦੇ ਘਰ ਦਾ ਤਾਂ, ਕਦੋਂ ਗਰਮੀ ਕਰਦੇ ਕਦੋਂ ਠੰਡ ਕਰਦੇ। ਚਲੋ ਜੀ, ਭਾਂਡੇ ਆਪਾਂ ਮਾਂਜ ਲਏ ਸਾਰੇ, ਹੁਣ ਮੈਂ ਮੱਝਾਂ ਨੂੰ ਪਾਣੀ ਪਿਆਉਂਦੀ ਹਾਂ, ਫਿਰ ਆਪਾਂ ਸਬਜ਼ੀ ਚੀਰਾਂਗੇ।
ਬਣੇ ਰਹੋ ਬਲੌਗ ਦੇ ਨਾਲ, ਫਿਰ ਮਿਲਦੇ ਆ ਜੀ।
ਆ ਦੇਖ ਆ।
ਲਓ ਜੀ, ਸਬਜ਼ੀ ਬਣਾਵਾਂਗੇ ਆਪਾਂ ਅੱਜ ਭਿੰਡੀਆਂ ਦੀ।
ਮੰਮੀ।
ਭਿੰਡੀਆਂ ਆਪਾਂ ਚੀਰ ਲੀਆਂ ਤੇ ਜੀ ਅੱਕਿਆ ਪਿਆ ਸੀਗਾ, ਕਦੇ ਮੂੰਗੀ ਕਦੇ ਬੜੀਆਂ ਹਨਾ ਸਬਜ਼ੀ ਤੋਂ ਤੇ ਦਾਲ ਤੋਂ ਸਬਜ਼ੀ ਕੋਈ ਨਹੀਂ ਆਉਂਦੀ ਸੀ ਚੱਜ ਨਾਲ। ਅੱਜ ਆਪਣੇ ਭਾਈ ਕੋਲੇ ਭਿੰਡੀਆਂ ਵੀ ਸੀਗੀਆਂ, ਗਵਾਰੇ ਦੀਆਂ ਹਰੀਆਂ ਵੀ ਸੀਗੀਆਂ ਉਹਦੇ ਕੋਲੇ। ਇਹ ਦੇਖੋ ਜੀ, ਜੋਤ ਨੇ ਭਿੰਡੀਆਂ ਲਾ ਰੱਖੀਆਂ, ਜਿਹੜੇ ਆਪਾਂ ਮੂਹਰੋਂ ਵੱਢਦੇ ਹੁੰਦੇ ਨੱਕ ਜੇ, ਛੋਟੇ ਹੁੰਦੇ ਬਹੁਤ ਲਾਉਂਦੇ ਹੁੰਦੇ ਸੀਗੇ, ਅਸੀਂ ਵੀ ਲਾਉਂਦੇ ਹੁੰਦੇ ਸੀ। ਹਟ ਜਾ, ਮੇਰੇ ਨਾਲ ਲਾ ਪੁੱਤ, ਮੂਹਰੇ ਹੋਈ ਕੈਮਰੇ ਦੇ, ਇੱਧਰ ਹੋ, ਇੱਧਰ ਹੋ।
ਨਾ ਬਈ, ਬੁਰਾ ਲੱਗਦਾ। ਮੰਮੀ, ਬੁਰਾ ਲੱਗਦਾ।
ਕਹਿੰਦੇ ਮੰਮੀ ਬੁਰਾ ਲੱਗਦਾ। ਭਿੰਡੀਆਂ ਦੇ ਹਨਾ ਇਹ ਆਪਾਂ ਛੋਟੇ ਹੁੰਦੇ ਬਹੁਤ ਲਾਉਂਦੇ ਹੁੰਦੇ ਸੀਗੇ ਸਾਰੀ ਹਨਾ ਭੈਣ ਭਰਾ ਜਿਹੜੇ ਛੋਟੇ ਹੁੰਦੇ ਸੀ। ਅਗਰ ਹੁਣ ਤਾਂ ਜਵਾਕਾਂ ਨੂੰ ਹਨਾ ਫੋਨਾਂ ਨੇ ਉਹ ਕਰ ਰੱਖਿਆ, ਕਿਤੇ ਇਹੋ ਜਿਹੀਆਂ ਖੇਡਾਂ ਹੁੰਦੀਆਂ, ਬਸ ਐਂ ਮਨ ਪਰਚਾਈ ਜਾਂਦੇ ਖੇਡ ਕੇ ਜਾਂ ਬਾਹਰ ਖੇਡਦੇ। ਹੁਣ ਤਾਂ ਫੋਨ ਹੀ ਚੱਕੀ ਰੱਖਦੇ ਨੇ ਸਾਰਾ ਦਿਨ ਬੱਚੇ। ਤੇ ਗੰਢੇ ਚੀਰਦੀ ਹਾਂ ਹੁਣ ਮੈਂ, ਤਿੰਨ ਕੁ ਵਿੱਚ ਗੰਢੇ ਪਾ ਲਾਂਗੇ। ਅੱਧਾ ਕਿੱਲੋ ਆਪਾਂ ਭਿੰਡੀਆਂ ਲਈਆਂ ਸੀਗੀਆਂ, ਧੋ ਕੇ ਸੁਕਾ ਲਈਆਂ ਸੀ, ਹੁਣ ਮੈਂ ਚੀਰਦੀ ਹਾਂ। ਜੋਤ ਨਾ ਤਿੰਨ ਦੋ ਤਿੰਨ ਦਿਨ ਹੋ ਗਏ ਸੀ ਕਹਿੰਦੇ ਨੂੰ, ਮੰਮੀ ਤੂੰ ਕਦੇ ਆਲੂ ਬਣਾ ਲੈਂਦੀ ਆ, ਕਦੇ ਮੂੰਗੀ ਬਣਾ ਲੈਂਦੀ ਆ, ਸੁੱਕੀ ਸਬਜ਼ੀ ਨੂੰ ਜੀ ਕਰਦਾ ਮੇਰਾ। ਫਿਰ ਮੈਂ ਅੱਜ ਭਿੰਡੀਆਂ ਲੈ ਲਈਆਂ ਭਾਈ ਤੋਂ, ਅੱਧਾ ਕਿਲੋ ਭਿੰਡੀਆਂ ਲਈਆਂ ਨੇ। ਕੀ ਕਰੂ ਸਬਜ਼ੀ ਲੈਣ ਵਾਲਾ ਹਨਾ, ਸਬਜ਼ੀ ਮਹਿੰਗੀ ਬਹੁਤ ਹੋ ਗਈ। ਹੁਣ ਤਾਂ ਸਬਜ਼ੀ ਦਾ ਮੈਂ ਨਹੀਂ ਚੱਲੂਗਾ, ਕਿਉਂਕਿ ਅਗਲੀ ਸਬਜ਼ੀ ਲੱਗੂਗੀ ਸਰਦੀ ਵਾਲੀ, ਤੇ ਜਿਹੜੀ ਗਰਮੀ ਵਾਲੀ ਸਬਜ਼ੀ ਉਹ ਤਾਂ ਪਾਣੀਆਂ ਨੇ ਮਾਰਤੀ, ਜਿੱਥੇ ਹੈਗੀ ਸੀ ਉੱਥੇ ਵੀ ਖਤਮ ਕਰਤਾ ਸਭ ਕੁਛ। ਜਿੱਧਰ ਪਾਣੀ ਆਇਆ ਉੱਧਰ ਤਾਂ ਬਿਲਕੁਲ ਹੀ ਔਖਾ ਗਾ। ਤੇ ਮੀਂਹ ਨੇ ਆਪਣੇ ਵੀ ਸਾਰਾ ਕੁਛ ਲੱਗਣੋਂ ਹਟਾਤਾ। ਆਪਣੇ ਤੋਰੀਆਂ ਲੱਗਦੀਆਂ ਸੀ, ਕੱਦੂ ਵਧੀਆ ਲੱਗਦੇ ਸੀਗੇ, ਵੀ ਜਿਵੇਂ ਬਾਰੀ ਜੀ ਨਾਲ ਆ ਜਾਂਦੀ ਸੀ ਸਬਜ਼ੀ, ਕਦੇ ਕੱਦੂ ਕਦੇ ਚਾਰ ਕੁ ਤੋਰੀਆਂ, ਤੇ ਸਾਰੇ ਫੁੱਲ ਫੱਲ ਜਿਹੇ ਝਾੜ ਤੇ ਮੀਂਹ ਨੇ। ਮੀਂਹ ਕਿਹੜਾ ਥੋੜਾ ਪਿਆ ਹੈਗਾ, ਅੱਜ ਦਾ ਦਿਨ ਸੁੱਕਾ ਲੰਘਿਆ ਹੈਗਾ। ਪਹਿਲਾਂ ਮੈਂ ਪਾਣੀ ਪਿਆਉਣ ਲੱਗ ਗਈ ਸੀਗੀ ਮੱਝਾਂ ਨੂੰ, ਉੱਲੀ ਜਿਹੀ ਲੱਗੀ ਪਈ ਆ ਗੰਢਿਆਂ ਨੂੰ ਵੀ। ਵੱਡੇ ਵੱਡੇ ਤਿੰਨ ਗੰਢੇ ਪਾਵਾਂਗੇ, ਹੋਰ ਕੁੱਡੀ ਜਾਂਦੇ ਹਵਾ ਨਾਲ, ਨਾ ਹਵਾ ਤੋਂ ਬਿਨਾਂ ਬੈਠਿਆ ਜਾਵੇ। ਧੋ ਕੇ ਲਿਆਉਂਦੇ ਆਪਾਂ ਗੰਢੇ। ਲਓ ਜੀ, ਪਿਆਜ਼ ਆਪਾਂ ਧੋ ਲਏ, ਧੋ ਕੇ ਨਾ ਮੈਂ ਪੌਣੇ ਨਾਲ ਸਾਫ਼ ਕਰਕੇ ਲਿਆਈ ਹਾਂ ਚੰਗੀ ਤਰ੍ਹਾਂ। ਜੇ ਥੋੜਾ ਜਿਹਾ ਹਨਾ ਪਾਣੀ ਜਿਹਾ ਰਹਿ ਜੇ, ਫਿਰ ਲਾਲਾਂ ਜਿਹੀਆਂ ਬਣ ਜਾਂਦੀਆਂ ਨੇ ਸਬਜ਼ੀ 'ਚ, ਭਿੰਡੀਆਂ 'ਚ। ਆਪਦੀਆਂ ਨੇ ਤਾਂ ਮੈਂ ਸੁਕਾ ਲਏ ਜਮਾਂ, ਧੋਤੇ ਬਿਨਾਂ ਫਿਰ ਊਂ ਪਿਆਜ਼ ਤੇ ਉੱਲੀ ਜਿਹੀ ਲੱਗੀ ਹੁੰਦੀ ਆ, ਕਾਲਖ ਜਿਹੀ। ਛਿਲਕਾ ਲਾ ਕੇ ਵੀ ਥਾਂ ਉੱਲੀ ਜਿਹੀ ਹੁੰਦੀ ਆ।
ਬੰਦ ਕਰ ਦਿਆ ਕਰ ਟੂਟੀ ਵਿੱਚ ਦੀ। ਸਵੇਰੇ ਮੈਂ ਸਾਨੂੰ ਉਹਨੂੰ ਵਧੀਆ ਚੱਕ ਲੈਂਦੀ ਆ ਪਾਣੀ ਫਿਰ, ਨਹੀਂ ਬਾਰਾਂ ਵਜੇ ਤੱਕ ਦੇਖੀ ਜਾਂਦੇ ਟੂਟੀ ਕਦੀ। ਜੋ ਧੋਈ ਜਾਂਦਾ ਗਾ ਸਕੂਟਰੀ ਇਹਦੇ ਸਵੇਰੇ ਧੋਤੀ ਇੱਕ ਵਾਰ, ਸਵੇਰੇ ਪਾਣੀ ਖਤਮ ਕਰਿਆ, ਟੂਟੀ ਆਈ ਸੀ ਉਦੋਂ। ਖੇਤ ਲੈ ਗਏ, ਫੇਰ ਗਾਰਾ ਲੱਗ ਗਿਆ, ਹੁਣ ਫੇਰ ਧੋਈ ਜਾਂਦਾ। ਉਦੋਂ ਗਿੱਲੀ ਨੂੰ ਲੈ ਕੇ ਕਹਿੰਦਾ ਤਾਂ ਲੱਗ ਗਿਆ। ਹੁਣ ਖੇਤਾਂ 'ਚ ਵੀ ਪਾ ਹੋਈ ਆ, ਪਹੀ ਤਾਂ ਆਪਣੀ ਜਮੀ ਗਿੱਲੀ ਹੋਈ ਪਈ ਆ।
ਫਿਰ ਲਾ ਲੈ ਕੇ ਜਾਣਗੇ ਇੱਥੋਂ।
ਫਿਰ ਨਾ ਲੈ ਕੇ ਕਿਵੇਂ ਜਾਣਗੇ? ਲਿਜਾਣੀ ਤਾਂ ਪਊਗੀ ਜਦੋਂ ਸਰਦਾ ਨਹੀਂ। ਸਰਫ ਘੋਲੀ ਬੈਠਾ ਗਾ ਬੋਤਲ 'ਚ, ਢੱਕਣ 'ਚ ਮੋਰੀ ਕਰਕੇ ਨਾ, ਬੋਤਲ ਦੇ ਢੱਕਣ 'ਚ ਮੋਰੀ ਕਰਕੇ ਵਿੱਚ ਸਰਫ ਪਾ ਕੇ ਦਬ ਦਬ ਕੇ ਐ ਪਾਉਂਦਾ ਗਾ ਉਹਨੂੰ ਟੂਟੀ ਤੇ। ਸਵੇਰੇ ਵੀ ਸਰਫ ਪਾਇਆ ਸੀ ਹਨਾ। ਪਾਣੀ ਡੋਲੀ ਜਾ ਬਸ। ਚਲੋ ਜੀ, ਫੇਰ ਮਿਲਦੇ ਆਪਾਂ। ਲੋ ਜੀ, ਟਾਈਮ ਹੋ ਗਿਆ ਸਵਾ ਕੁ ਛੇ ਦਾ। ਧਾਰਾਂ ਆਪਾਂ ਕੱਢ ਲਈਆਂ ਨੇਗੀਆਂ। ਹੁਣ ਆਪਾਂ ਬਣਾਉਣੇ ਹੈਗੇ ਸਬਜ਼ੀ ਭਿੰਡੀਆਂ ਦੀ, ਤੇ ਨਾਲ ਆਪਾਂ ਇੱਧਰ ਰੱਖਿਆ ਹੋਇਆ ਦੁੱਧ ਰਿੜਕਣੇ ਚ ਪਾਉਣੇ ਹੁੰਦੇ ਜਿਹੜਾ ਆਪਾਂ ਬਸ ਕਿਲੋ ਸਵਾ ਕਿਲੋ ਦੁੱਧ ਪੀਣ ਜੋਗਰੀ ਲੱਸੀ ਹੋ ਜਾਂਦੀ ਹੈਗੀ। ਹੋਰ ਘਿਓ ਦਾ ਤਾਂ ਕੀ ਲਾਲਚ ਆ, ਬਸ ਲੱਸੀ ਦੇ ਮਾਰੇ ਬਣਾ ਲੈਂਦੇ ਹਾਂ ਹਨਾ। ਰਿੜਕ ਲੈਂਦੇ ਹੈਗੇ ਥੋੜਾ ਜਿਹਾ ਦੁੱਧ, ਤੇ ਇਹ ਤਾਂ ਨਾਲੇ ਆਪਣੀ ਜਿਹੜੀ ਪਹਿਲਣ ਮੱਝ ਸੂਈ ਆ ਹੁਣ ਤਾਂ ਉਹਦਾ ਪਾਉਣ ਲੱਗ ਗਿਆ ਆਪਾਂ ਰਿੜਕਣੇ 'ਚ, ਘਿਓ ਤਾਂ ਕਿਹੜਾ ਆਉਂਦਾ ਹੈਗਾ। ਚਲੋ ਆਪਾਂ ਲੱਸੀ ਨਾਲ ਰੋਟੀ ਖਾਧੀ ਜਾਂਦੀ, ਹਜੇ ਗਰਮੀ ਹੈਗੀ, ਲੱਸੀ ਨੂੰ ਜੀ ਕਰਦਾ ਹੈਗਾ, ਵਧੀਆ ਪੀਤੀ ਜਾਂਦੀ ਰੋਟੀ, ਸਵਾਦ ਲੱਗਦੀ ਹੈ ਲੱਸੀ ਨਾਲ। ਤੇ ਇੱਧਰ ਮੈਂ ਦੁੱਧ ਰੱਖ ਲਿਆ, ਜਿਹੜਾ ਦਿਨ ਵਾਲਾ ਬਚਦਾ ਹੁੰਦਾ ਆਪਣਾ ਸਵੇਰੇ ਵੱਧ ਰੱਖ ਲੈਂਦੇ ਹਾਂ, ਬਸ ਉਹ ਪਾ ਦਿੰਦੇ ਹੁੰਦੇ ਹਾਂ ਗਰਮ ਕਰਕੇ ਰਿੜਕਣੇ 'ਚ। ਤੇ ਹੁਣ ਮੈਂ ਬਣਾਉਣੀ ਆ ਸਬਜ਼ੀ, ਨਾਲ ਦੋ ਦੋ ਕੰਮ ਕਰਦੀ ਹਾਂ ਤੇ ਕੰਮ ਮੈਂ ਤਿੰਨ ਕਰੂੰਗੀ। ਫਿਰ ਮੈਂ ਆਟਾ ਗੁੰਨੂੰਗੀ ਨਾਲ ਦੀ ਨਾਲ, ਕੇਰਾਂ ਆਪਾਂ ਫਾੜੀਆਂ ਜਿਹੀਆਂ ਭੁੰਨ ਲਈਏ। ਪਾ ਤੇ ਆਪਾਂ ਪਿਆਜ਼। ਰੈਸਪੀ ਤਾਂ ਕੋਈ ਹੈ ਨਾ ਕਾਹਦੀ ਹੈਗੀ ਭਿੰਡੀਆਂ ਦੀ ਸਬਜ਼ੀ ਦੀ, ਵੈਸੇ ਹੀ ਆਪਾਂ ਵੀ ਬਲੌਗ ਬਣਾ ਰਹੇ ਹੈਗੇ। ਭਿੰਡੀਆਂ ਦੀ ਸਬਜ਼ੀ ਤਾਂ ਆਪਾਂ ਕਿਹਨੂੰ ਸਿਖਾਵਾਂਗੇ, ਸਭ ਨੂੰ ਹੀ ਆਉਂਦੀ ਹੈ ਬਣਾਉਣੀ। ਵੈਸੇ ਆਪਾਂ ਹਨਾ ਬਲੌਗ ਬਣਾ ਲੈਂਦੇ ਹਾਂ, ਚਲੋ ਵੀ ਹੋਰ ਆਪਾਂ ਕਾਹਦਾ ਬਣਾਈਏ ਫਿਰ ਹਨਾ, ਰੋਜ਼ ਇੱਕੋ ਕੰਮ ਦਾ ਵੀ ਨਹੀਂ ਬਣਾਇਆ ਜਾਂਦਾ। ਥੋੜ੍ਹੇ ਜਿਹੇ ਗੰਢੇ ਜਦੋਂ ਭੁੱਜ ਗਏ ਨਾ ਫੇਰ ਭਿੰਡੀਆਂ ਪਾਵਾਂਗੇ। ਤੇ ਇੰਨੇ ਮੈਂ ਆਟਾ ਛਾਣਦੀ ਆ, ਵੀਡੀਓ ਆਪਾਂ ਥੋੜ੍ਹੀ ਜਿਹੀ ਕਰ ਦਿਆਂਗੇ ਬੰਦ। ਨਾਲ ਦੀ ਨਾਲ ਮੈਂ ਆਟਾ ਛਾਣਦੀ ਆ, ਨਾਲ ਦੀ ਨਾਲ ਆਪਣੇ ਗੰਢੇ ਭੁੱਜ ਰਹੇ ਨੇਗੇ। ਕਿਤੇ ਇੱਧਰ ਧਿਆਨ ਹੋ ਜੇ ਦੁੱਧ ਵੀ ਨਾ ਨਿਕਲ ਜੇ, ਕੋਲੇ ਖੜਾ ਤੇ ਨਿਕਲ ਜਾਂਦਾ ਹੁੰਦਾ ਗਾ।
ਭਿੰਡੀਆਂ ਪਾ ਦਿੰਦੇ। ਅੱਜ ਤਾਂ ਜੋਤ ਬਹੁਤ ਖੁਸ਼ ਹੋ ਕੇ ਰੋਟੀ ਖਾਊਗਾ। ਕਿੱਦੇ ਦਾ ਕਰਦਾ ਸੀ ਸੁੱਕੀ ਸਬਜ਼ੀ, ਮੰਮੀ ਸੁੱਕੀ ਸਬਜ਼ੀ ਨੂੰ ਜੀ ਕਰਦਾ। ਤੇ ਸਵੇਰੇ ਇਹਨਾਂ ਦੇ ਸਕੂਲ ਵੀ ਲੱਗਣਗੇ, ਜੇ ਸ਼ਾਮ ਨੂੰ ਕੋਈ ਹੋਰ ਮੈਸੇਜ ਨਾ ਆਇਆ, ਛੁੱਟੀ ਨਾ ਵਧਾਈ। ਪਹਿਲਾਂ ਤਾਂ ਕਹਿੰਦੇ ਸੀਗੇ ਵੀ ਅੱਠ ਨੂੰ ਲੱਗੂਗਾ। ਪ੍ਰਾਈਵੇਟ ਸਕੂਲ ਤਾਂ ਵੈਸੇ ਅੱਜ ਲੱਗ ਗਏ, ਆਪਣੇ ਵੈਨਾਂ ਆਈਆਂ ਸੀਗੀਆਂ ਅੱਜ। ਸਰਕਾਰੀ ਸਕੂਲਾਂ ਨੂੰ ਨਾ ਫਿਰ ਜਿਹੜਾ ਸਿੱਖਿਆ ਮੰਤਰੀ ਹੈਗਾ ਹਰਜੋਤ ਬੈਂਸ, ਉਹਦੇ ਵੱਲੋਂ ਫਿਰ ਐਲਾਨ ਕੀਤਾ ਸੀਗਾ ਵੀ ਅੱਠ ਤਰੀਕ ਨੂੰ ਹਨਾ ਵੀ ਬੱਚਿਆਂ ਨੇ ਨਹੀਂ ਸਕੂਲ ਜਾਣਾ, ਵੀ ਟੀਚਰਾਂ ਨੇ ਜਾਣਾ ਗਾ ਇਕੱਲਿਆਂ ਨੇ। ਵੀ ਜਿਵੇਂ ਹਨਾ ਕੋਈ ਤੇੜ ਕਤੂੜ ਆਈ ਹੋਵੇ ਸਕੂਲ 'ਚ, ਕੋਈ ਛੱਤ ਚਿਉਂਦੀਆਂ ਸੀਗੀਆਂ ਛੱਤਾਂ ਵਾਲੇ ਸਕੂਲਾਂ ਦੀਆਂ, ਵੀ ਡਰ ਹੁੰਦਾ ਬੱਚਿਆਂ ਦਾ ਹਨਾ, ਧੁੱਪ ਲੱਗਣ ਤੋਂ ਬਾਅਦ ਕਹਿੰਦੇ ਹੁੰਦੇ ਨੇ ਵੀ ਛੱਤ ਡਿੱਗਣ ਦਾ ਡਰ ਹੁੰਦਾ। ਤੇ ਵੀ ਕਹਿੰਦੇ ਅੱਠ ਤਰੀਕ ਨੂੰ ਵੀ ਬੱਚਿਆਂ ਨੇ ਨਹੀਂ ਜਾਣਾ, ਟੀਚਰਾਂ ਨੇ ਜਾਣਾ ਗਾ। ਤੇ ਵੀ ਚੰਗੀ ਤਰ੍ਹਾਂ ਪਹਿਲਾਂ ਸਕੂਲਾਂ ਦੀ ਚੈਕਿੰਗ ਕਰਕੇ ਵਧੀਆ ਟੀਚਰਾਂ ਨੂੰ ਕਿਹਾ ਗਾ ਵੀ ਫੇਰ ਬੱਚਿਆਂ ਨੂੰ ਬੁਲਾਉਣਾ ਗਾ। ਕਈ ਵਾਰੀ ਕੋਈ ਕੰਧ ਕੁੰਧ ਡਿੱਗਣ ਵਾਲੀ ਹੁੰਦੀ ਆ ਹਨਾ, ਨੁਕਸਾਨ ਹੋ ਜਾਂਦਾ ਫਿਰ ਬੱਚਿਆਂ ਦਾ, ਤਾਂ ਕਰਕੇ। ਫਿਰ ਕੱਲ੍ਹ ਮੈਸੇਜ ਆ ਗਿਆ ਸੀਗਾ ਵੀ ਇੱਕ ਦਿਨ ਹੋਰ ਵਧਿਆ ਗਾ, ਨੌ ਨੂੰ ਲੱਗੂਗਾ ਸਕੂਲ। ਚਲੋ ਸਵੇਰੇ ਦੇਖਦੇ ਹਾਂ ਹੁਣ, ਜੇ ਸ਼ਾਮ ਤੱਕ ਕੋਈ ਮੈਸੇਜ ਨਾ ਆਇਆ ਫਿਰ ਸਰ ਨੂੰ ਫੋਨ ਕਰਕੇ ਪੁੱਛ ਲਾਂਗੇ ਵੀ ਲੱਗੂਗਾ ਨਹੀਂ ਸਕੂਲ। ਪਰ ਮੈਸੇਜ ਉਹ ਕਰ ਹੀ ਦਿੰਦੇ ਹੁੰਦੇ ਨੇ, ਜੇ ਲੱਗਿਆ ਤਾਂ ਵੀ, ਨਾ ਲੱਗਿਆ ਤਾਂ ਵੀ। ਤੇ ਹੁਣ ਤਾਂ ਵੈਸੇ ਸਕੂਲ ਲੱਗਣੇ ਚਾਹੀਦੇ ਨੇ ਹਨਾ ਬੱਚਿਆਂ ਦੇ। ਸਤੰਬਰ ਟੈਸਟ ਦੀ ਡੇਟ ਸ਼ੀਟ ਵੀ ਆ ਗਈ ਇਹਨਾਂ ਦੀ, ਇੱਕ ਦਸਵੀਂ ਕਲਾਸ ਦੀ ਪੜ੍ਹਾਈ ਹੈਗੀ ਜੋਤ ਦੀ। ਜਮੀ ਐਤਕੀ ਤਾਂ ਪੜ੍ਹਾਈ ਖਰਾਬ ਹੋ ਗਈ, ਪੰਦਰਾਂ ਦਿਨ ਹੋ ਗਏ ਘਰੇ ਬੈਠਿਆਂ ਨੂੰ। ਘਰੇ ਤਾਂ ਬਸ ਤੁਹਾਨੂੰ ਪਤਾ ਹੀ ਹੈ ਕਿਹੜਾ ਪੜ੍ਹਦੇ ਨੇਗੇ, ਜੋਤ ਤਾਂ ਜਮੀ ਨਹੀਂ ਪੜ੍ਹਦਾ ਹੈਗਾ ਘਰੇ। ਹੋਰ ਤਾਂ ਆਪਾਂ ਨੂੰ ਬੱਚੇ ਵਿੱਚ ਪੜ੍ਹਦੇ ਵੀ ਨੇਗੇ, ਇਹ ਤਾਂ ਬਿਲਕੁਲ ਨਹੀਂ ਪੜ੍ਹਦਾ ਹੈਗਾ। ਕੀ ਹੈ ਕਾਰਟੂਨ ਨੂੰ ਭੌਂਕੀ ਜਾਂਦੀ ਹੈਗੀ ਹੈ। ਚਲੋ ਜੀ, ਆਟਾ ਆਪਾਂ ਛਾਣ ਲਿਆ। ਉਹਨੇ ਆਪਣੀਆਂ ਭਿੰਡੀਆਂ ਭੁੱਜਦੀਆਂ ਨੇਗੀਆਂ, ਉਹਨੇ ਚਿਰ 'ਚ ਆਪਾਂ ਗੁੰਨ ਵੀ ਲੈਂਦੇ ਹਾਂ ਇਹਨੂੰ। ਵਿੱਚ ਦੀ ਕੜਛੀ ਮਾਰ ਲਿਆ ਕਰੂੰਗੀ, ਵਿੱਚ ਦੀ ਆਟਾ ਗੁੰਨ ਲੂੰਗੀ। ਆਇਆ ਨਹੀਂ ਹਜੇ ਤਾਂ। ਸਾਈਡ ਤੇ ਕਰ ਦਿੰਦੇ ਨੇ ਆਪਾਂ। ਚਲੋ ਸੈਲਫ ਛੋਟੀ ਹੈਗੀ, ਔਖਾ ਹੋ ਜਾਂਦਾ।
ਰਸੋਈ 'ਚ ਗਰਮੀ ਫੇਰ ਆਉਣ ਲੱਗ ਗਈ ਹੁਣ। ਪਹਿਲਾਂ ਵਧੀਆ ਮੌਸਮ ਜਿਹਾ ਉਹ ਹੁੰਦਾ ਸੀ ਨਾ ਮੀਂਹ ਦਾ ਜਦੋਂ ਹੁਣ, ਚਲੋ ਵਧੀਆ ਤਾਂ ਕਾਹਦਾ, ਮੀਂਹ ਤਾਂ ਮਸਾਂ ਹਟਾਇਆ ਗਾ, ਫਿਰ ਵੀ ਕਿਹਾ ਜਾਂਦਾ ਗਾ ਭੁੱਲ ਕੇ। ਤੇ ਹੁਣ ਅੱਜ ਗਰਮੀ ਬਹੁਤ ਹੋਈ ਪਈ ਆ ਰਸੋਈ 'ਚ, ਅੱਜ ਗਰਮੀ ਆ ਗਈ ਹੈ, ਕਰਨਾ ਵੀ ਔਖਾ ਹੋਇਆ ਪਿਆ ਰਸੋਈ 'ਚ। ਚਲੋ ਜੀ, ਫਿਰ ਮਿਲਦੇ ਆਂਗੇ ਆਪਾਂ, ਆਟਾ ਗੁੰਨ ਲਈਏ। ਲਓ ਜੀ, ਆਟਾ ਵੀ ਆਪਾਂ ਕਰ ਲਿਆ ਤਿਆਰ ਤੇ ਸਬਜ਼ੀ ਵੀ ਆਪਣੀ ਤਿਆਰ ਹੋ ਗਈ। ਬਹੁਤ ਸੋਹਣਾ ਕਲਰ ਬਣਿਆ ਸਬਜ਼ੀ ਦਾ। ਤੇ ਇੱਧਰ ਆਪਾਂ ਦੁੱਧ ਜਿਹੜਾ ਆਪਾਂ ਰਿੜਕਣੇ 'ਚ ਪਾਉਣਾ ਸੀਗਾ ਉਹ ਪਾਤਾ, ਤੇ ਇਹ ਹੁਣ ਆਪਾਂ ਪੀਣ ਵਾਲਾ ਦੁੱਧ ਗਰਮ ਧਰ ਦਾਂਗੇ ਇੱਧਰ। ਨਾਲ ਦੀ ਨਾਲ ਪੀਣ ਵਾਲਾ ਦੁੱਧ ਗਰਮ ਹੋਈ ਤੇ ਮੈਂ ਲੱਗ ਜੂੰਗੀ ਹੁਣ ਰੋਟੀ। ਪੌਣੇ ਸੱਤ ਹੋਣ ਵਾਲੇ ਆ ਬਸ, ਪੈਂਤੀ ਕੁ ਮਿੰਟ ਹੋ ਗਏ ਛੇ ਵੱਜ ਕੇ। ਆਉਂਦੇ ਨਹੀਂ ਹੈਗੇ, ਬਾਹਰ 'ਚ ਹੀ ਪਾਉਂਦੇ ਆ। ਜੱਗ ਨਾਲ ਮਿਣ ਕੇ ਜੇ ਪਾ ਕੇ ਨਾ ਫਿਰ ਹਿਸਾਬ ਜਿਹਾ ਆ ਜਾਂਦਾ ਆਪਾਂ। ਥੋੜੇ ਜਿਹੇ ਹੁਣੇ ਜੱਗ ਨਾਲ ਆਪਾਂ ਨੂੰ ਸਰ ਜਾਂਦਾ ਗਾ ਪੀਣ ਨੂੰ। ਤੇ ਕੁੱਟ ਆਪਾਂ ਪਾਵਾਂਗੇ ਧੋ ਕੇ ਪਾਣੀ, ਜ਼ਿਆਦਾ ਪਾਣੀ ਨਹੀਂ ਪਾਉਂਦੇ। ਤੇ ਇਹ 'ਚ ਥੋੜਾ ਜਿਹਾ ਠਹਿਰ ਕੇ ਮਿੱਠਾ ਪਾਉਣੀ ਹੈ ਮੈਂ। ਇਹ ਦੁੱਧ ਆਪਾਂ ਕੱਢ ਕੇ ਰੱਖ ਦਿੰਦੇ ਹਾਂ। ਪਹਿਲਣ ਝੋਟੀ ਆਪਣੀ ਦੁੱਧ ਜਾਂ ਨਹੀਂ ਹਜੇ ਚੜੀ ਹੈਗੀ, ਥੋੜੀ ਦੁੱਧ ਦਿੰਦੀ ਹੈਗੀ। ਚਲੋ ਇਹਦਾ ਆਪਾਂ ਘਰੇ ਵਰਤ ਲੈਂਦੇ ਹੁੰਦੇ ਹੈਗੇ, ਵਾਧੂ ਰਹਿੰਦਾ ਆਪਾਂ ਨੂੰ। ਇੱਕ ਦਾ ਆਪਾਂ ਡੈਰੀ 'ਚ ਪਾ ਦਿੰਦੇ ਹੁੰਦੇ ਆ। ਚਲੋ ਜੀ, ਇਹ ਰੱਖਤਾ ਆਪਾਂ ਫਰਿੱਜ 'ਚ ਇਹ ਵੀ ਦੁੱਧ, ਨਾਲ ਦੀ ਨਾਲ ਇਹ ਗਰਮ ਹੋ ਜਾਊਗਾ। ਤੇ ਮੈਂ ਧੋਇਆ ਮੈਂ ਹੁਣ ਬਾਹਰ ਬਾਲਟੀ, ਇੱਥੇ ਫਿਰ ਲੋਟ ਨਹੀਂ ਆਉਂਦੇ ਹੈਗੇ ਵੱਡੇ ਜਿਹੇ ਭਾਂਡੇ। ਤੇ ਫਿਰ ਉਸ ਤੋਂ ਬਾਅਦ ਆਪਾਂ ਲੱਗ ਜਾਂਗੇ ਰੋਟੀ। ਸਮਾਨ ਆਪਣਾ ਸਾਰਾ ਤਿਆਰ ਹੈਗਾ ਤੇ ਵੀਡੀਓ the and ਆਪਾਂ ਇੱਥੇ ਹੀ ਕਰ ਦਿੰਦੇ ਹਾਂ ਜੀ, ਫਿਰ ਜ਼ਿਆਦਾ ਲੰਬੀ ਹੋ ਜਾਂਦੀ ਹੈ ਵੀਡੀਓ। ਵੀਡੀਓ ਥੋੜੀ ਜਿਹੀ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ ਪਲੀਜ਼। ਅੱਗੇ ਦੀ ਅੱਗੇ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਤੇ ਕਿਉਂਕਿ ਜਾਂ ਤਾਂ ਕਿ ਆਪਣੇ ਸਬਸਕ੍ਰਾਈਬ ਵੱਧ ਸਕਣ, ਆਪਣੇ ਵਿਊਅਰ ਵੱਧ ਸਕਣ। ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਚੈਨਲ ਨੂੰ। ਧੰਨਵਾਦ ਜੀ ਵੀਡੀਓ ਫੁੱਲ ਵਾਚ ਕਰਨ ਲਈ।